ਤੇ ਲਓ ਗੱਲ ਸੁਣਾਉਂਦੇ ਹਾਂ ਤੁਹਾਨੂੰ, Saadat Hasan Manto ਸਾਹਿਬ ਦੀ ਕਹਾਣੀ ਹੈ ਸ਼ਰੀਫ਼ਨ। ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਕੀ ਕਹਿੰਦੀ ਹੈ ਕਹਾਣੀ ਆਖਰ ਦੇ ਵਿੱਚ? ਜਦੋਂ ਕਾਸਿਮ ਨੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੂੰ ਸਿਰਫ ਗੋਲੀ ਦੇ ਸਾੜ ਦਾ ਅਹਿਸਾਸ ਸੀ ਜੋ ਉਸਦੀ ਸੱਜੀ ਪਿੰਜਣੀ ਦੇ ਵਿੱਚ ਖੁੱਭ ਗਈ ਸੀ। ਪਰ ਅੰਦਰ ਜਾ ਜਦੋਂ ਉਸ ਆਪਣੀ ਬੀਵੀ ਘਰ ਵਾਲੀ ਦੀ ਲੋਥ ਦੇਖੀ ਨਾ, ਤਾਂ ਉਸ ਦੀਆਂ ਅੱਖਾਂ ਦੇ ਵਿੱਚ ਖੂਨ ਉਤਰ ਆਇਆ। ਸ਼ਾਇਦ ਉਹ ਲੱਕੜਾਂ ਪਾੜਨ ਵਾਲਾ ਗੰਡਾਸਾ ਚੁੱਕ ਬਾਹਰ ਨਿਕਲ ਕਤਲੇਆਮ ਦਾ ਬਾਜ਼ਾਰ ਗਰਮ ਕਰ ਦਿੰਦਾ, ਪਰ ਉਸ ਨੂੰ ਆਪਣੀ ਬੇਟੀ ਸ਼ਰੀਫ਼ਨ ਦਾ ਜਿਹੜਾ ਸੀ ਖਿਆਲ ਆ ਗਿਆ। ਸ਼ਰੀਫ਼ਨ, ਸ਼ਰੀਫ਼ਨ, ਉਸ ਉੱਚੀ ਉੱਚੀ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕਿੱਥੇ ਐ ਤੂੰ? ਸਾਹਮਣੇ ਵਰਾਂਡੇ ਦੇ ਦੋਵੇਂ ਦਰਵਾਜ਼ੇ ਬੰਦ ਸਨ। ਕਾਸਮ ਨੇ ਸੋਚਿਆ ਕਿ ਸ਼ਾਇਦ ਉਹ ਡਰ ਦੇ ਮਾਰੇ ਅੰਦਰ ਲੁਕ ਗਈ ਹੈ। ਉਹ ਇੱਧਰ ਉੱਧਰ ਜਿਹੜਾ ਸੀ ਵਧਿਆ ਤੇ ਦਰਵਾਜ਼ੇ ਦੇ ਨਾਲ ਮੂੰਹ ਲਾ ਉਸਨੇ ਕਿਹਾ, ਸ਼ਰੀਫ਼ਨ, ਸ਼ਰੀਫ਼ਨ, ਮੈਂ ਆਂ ਤੇਰਾ ਬਾਪ। ਪਰ ਅੰਦਰੋਂ ਕੋਈ ਜਵਾਬ ਨਾ ਆਇਆ। ਜਦ ਜਵਾਬ ਨਾ ਆਇਆ, ਕਾਸਿਮ ਨੇ ਦੋਹਾਂ ਹੱਥਾਂ ਦੇ ਨਾਲ ਦਰਵਾਜ਼ੇ ਨੂੰ ਧੱਕਾ ਦਿੱਤਾ ਜੋ ਇੱਕਦਮ ਖੁੱਲ੍ਹਿਆ ਤੇ ਉਹ ਮੂਧੇ ਮੂੰਹ ਡਿੱਗ ਪਿਆ। ਸੰਭਲ ਕੇ ਜਦੋਂ ਉਸ ਉੱਠਣਾ ਚਾਹਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਉਹ ਕਿਸੇ ਕਾਸਿਮ ਚੀਕ ਕੇ ਉੱਠ ਬੈਠਾ। ਇੱਕ ਗਜ਼ ਦੇ ਫਾਸਲੇ ਉੱਤੇ ਹੀ ਕਿਸੇ ਜਵਾਨ ਕੁੜੀ ਦੀ ਲਾਸ਼ ਪਈ ਸੀ, ਨੰਗੀ, ਬਿਲਕੁਲ ਨੰਗੀ, ਗੋਰਾ ਗੋਰਾ ਜਿਸਮ, ਛੱਤ ਵੱਲ ਉੱਠੀਆਂ ਉਹਦਾ ਮੂੰਹ। ਇੱਕਦਮ ਕਾਸਿਮ ਦਾ ਸਾਰਾ ਵਜੂਦ ਹਿੱਲ ਗਿਆ। ਉਸ ਦੀਆਂ ਗਹਿਰਾਈਆਂ ਵਿੱਚੋਂ ਇੱਕ ਅਸਮਾਨ ਨੂੰ ਚੀਰਨ ਵਾਲੀ ਚੀਕ ਉੱਠੀ, ਪਰ ਉਸਦੇ ਬੁੱਲ੍ਹ ਇਸ ਤਰ੍ਹਾਂ ਜ਼ੋਰ ਦੇ ਨਾਲ ਚਿਪਕ ਗਏ ਕਿ ਬਾਹਰ ਨਾ ਨਿਕਲ ਸਕੀ। ਉਸ ਦੀਆਂ ਅੱਖਾਂ ਆਪੇ ਮੀਟੀਆਂ ਗਈਆਂ। ਫਿਰ ਵੀ ਉਸਨੇ ਦੋਵੇਂ ਹੱਥੀਂ ਆਪਣਾ ਚਿਹਰਾ ਜਿਹੜਾ ਸੀ ਢੱਕ ਲਿਆ। ਮਰੀ ਜਿਹੀ ਆਵਾਜ਼ ਉਸਦੇ ਮੂੰਹੋਂ ਨਿਕਲੀ, ਸ਼ਰੀਫ਼ਨ। ਤੇ ਉਸ ਅੱਖਾਂ ਬੰਦ ਕਰੀ ਇੱਧਰ ਉੱਧਰ ਹੱਥ ਮਾਰ ਕੱਪੜੇ ਚੁੱਕ ਸ਼ਰੀਫ਼ਨ ਦੀ ਲਾਸ਼ ਦੇ ਉੱਤੇ ਸੁੱਟ ਦਿੱਤੇ ਤੇ ਇਹ ਦੇਖੇ ਬਿਨਾਂ ਬਾਹਰ ਨਿਕਲ ਗਿਆ ਕਿ ਕੱਪੜੇ ਲਾਸ਼ ਦੇ ਉੱਤੇ ਪਏ ਵੀ ਨੇ ਜਾਂ ਨਹੀਂ।
ਬਾਹਰ ਆ ਉਸ ਆਪਣੀ ਬੀਵੀ ਦੀ ਲਾਸ਼ ਵੀ ਦੇਖੀ, ਉਂਝ ਭਾਵੇਂ ਉਸ ਨੂੰ ਨਜ਼ਰ ਹੀ ਨਾ ਆਈ ਹੋਵੇ, ਇਸ ਦੇ ਲਈ ਕਿ ਉਸ ਦੀਆਂ ਅੱਖਾਂ ਸ਼ਰੀਫ਼ਨ ਦੀ ਨੰਗੀ ਲਾਸ਼ ਦੇ ਨਾਲ ਭਰੀਆਂ ਹੋਈਆਂ ਸਨ। ਉਸ ਖੂੰਜੇ ਪਿਆ ਲੱਕੜਾਂ ਨੂੰ ਪਾੜਨ ਵਾਲਾ ਜਿਹੜਾ ਗੰਡਾਸਾ ਚੁੱਕ ਲਿਆ ਤੇ ਘਰੋਂ ਬਾਹਰ ਨਿਕਲ ਗਿਆ। ਕਾਸਿਮ ਦੀ ਸੱਜੀ ਪਿੰਜਣੀ ਦੇ ਵਿੱਚ ਗੋਲੀ ਖੁੱਭੀ ਹੋਈ ਸੀ, ਜਿਸ ਦਾ ਅਹਿਸਾਸ ਘਰ ਅੰਦਰ ਵੜਦਿਆਂ ਹੀ ਉਸਦੇ ਦਿਲੋਂ ਦਿਮਾਗ ਦੇ ਵਿੱਚੋਂ ਉੱਡ ਗਿਆ, ਕਿਉਂਕਿ ਉਸ ਦੀ ਵਫਾਦਾਰ ਪਿਆਰੀ ਬੀਵੀ ਹਲਾਕ ਹੋ ਚੁੱਕੀ ਸੀ। ਹੁਣ ਇਹ ਸਦਮਾ ਵੀ ਉਸ ਦੇ ਜ਼ਿਹਨ ਦੇ ਕਿਸੇ ਕੋਨੇ ਦੇ ਵਿੱਚ ਮੌਜੂਦ ਨਹੀਂ ਸੀ। ਵਾਰ-ਵਾਰ ਉਸ ਦੀਆਂ ਅੱਖਾਂ ਸਾਹਮਣੇ ਇੱਕੋ ਤਸਵੀਰ ਆਉਂਦੀ, ਸ਼ਰੀਫ਼ਨ ਦੀ ਨੰਗੀ ਸ਼ਰੀਫ਼ਨ ਦੀ ਲਾਸ਼, ਤੇ ਉਹ ਨੇਜੇ ਦੀ ਨੋਕ ਬਣ ਬਣ ਉਸ ਦੀਆਂ ਅੱਖਾਂ ਨੂੰ ਚੀਰਦੀ ਹੋਈ ਉਸ ਦੀ ਰੂਹ ਨੂੰ ਪਾੜ ਗਈ। ਗੰਡਾਸਾ ਹੱਥ ਦੇ ਵਿੱਚ ਲਈ ਕਾਸਮ ਸੁੰਨਸਾਨ ਬਾਜ਼ਾਰਾਂ ਦੇ ਵਿੱਚ ਉਬਲਦੇ ਲਾਵੇ ਵਾਂਗ ਵਹਿੰਦਾ ਜਾ ਰਿਹਾ। ਚੌਂਕ ਦੇ ਕੋਲ ਉਸ ਦੀ ਮੁੱਠ ਭੇੜ ਇੱਕ ਸਿੱਖ ਦੇ ਨਾਲ ਹੋ ਗਈ। ਸਿੱਖ ਤਕੜਾ ਜਵਾਨ ਸੀ, ਪਰ ਕਾਸਮ ਨੇ ਕੁਝ ਅਜਿਹੇ ਢੰਗ ਦੇ ਨਾਲ ਹਮਲਾ ਕੀਤਾ ਕਿ ਤਕੜਾ ਹੱਥ ਮਾਰਿਆ ਕਿ ਸਿੱਖ ਡਾਢੇ ਝੱਖੜ ਦੇ ਵਿੱਚ ਉਖੜੇ ਦਰਖਤ ਵਾਂਗ ਜ਼ਮੀਨ ਦੇ ਉੱਤੇ ਡਿੱਗ ਗਿਆ। ਕਾਸਮ ਦੀਆਂ ਰਗਾਂ ਦੇ ਵਿੱਚ ਖੂਨ ਹੋਰ ਵਧੇਰੇ ਭਖ ਗਿਆ ਤੇ ਵੱਜਣ ਲੱਗਾ ਤੜ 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 ਤੜ, ਜਿਵੇਂ ਜੋਸ਼ ਖਾਂਦੇ ਤੇਲ ਦੇ ਉੱਤੇ ਪਾਣੀ ਦਾ ਹਲਕਾ ਜਿਹਾ ਛੱਟਾ ਪੈ ਗਿਆ ਹੋਵੇ। ਦੂਰ ਸੜਕ ਦੇ ਉਸ ਪਾਰ ਉਸ ਨੂੰ ਕੁਝ ਆਦਮੀ ਨਜ਼ਰ ਆ ਗਏ। ਤੀਰ ਵਾਂਗ ਉਹ ਉਹਨਾਂ ਵੱਲ ਵਧਿਆ। ਉਸ ਨੂੰ ਦੇਖ ਉਹਨਾਂ ਲੋਕਾਂ ਹਰ ਹਰ ਮਹਾਦੇਵ ਦੇ ਨਾਅਰੇ ਲਾਤੇ। ਕਾਸਮ ਨੇ ਜਵਾਬ ਦੇ ਵਿੱਚ ਨਾਅਰਾ ਲਾਉਣ ਦੀ ਥਾਂ ਉਹਨਾਂ ਨੂੰ ਮਾਂ ਭੈਣ ਦੀਆਂ ਮੋਟੀਆਂ-ਮੋਟੀਆਂ ਗਾਲ੍ਹਾਂ ਕੱਢੀਆਂ ਤੇ ਗੰਡਾਸਾ ਚੁੱਕੀ ਉਹਨਾਂ ਲੋਕਾਂ ਦੇ ਵਿੱਚ ਘੁਸ ਗਿਆ। ਮਿੰਟੋ ਮਿੰਟੀ ਤਿੰਨ ਲਾਸ਼ਾਂ ਸੜਕ ਦੇ ਉੱਤੇ ਤੜਫ ਰਹੀਆਂ। ਜੋ ਬਚੇ ਉਹ ਭੱਜ ਨਿਕਲੇ, ਪਰ ਕਾਸਮ ਦਾ ਗੰਡਾਸਾ ਦੇਰ ਤੱਕ ਹਵਾ ਦੇ ਵਿੱਚ ਚੱਲਦਾ ਰਿਹਾ। ਅਸਲ ਦੇ ਵਿੱਚ ਉਸ ਦੀਆਂ ਅੱਖਾਂ ਬੰਦ ਸਨ। ਗੰਡਾਸਾ ਘੁਮਾਉਂਦਾ ਘੁਮਾਉਂਦਾ ਉਹ ਇੱਕ ਲੋਥ ਦੇ ਨਾਲ ਟਕਰਾਇਆ ਤੇ ਡਿੱਗ ਪਿਆ। ਉਸਨੇ ਸੋਚਿਆ ਸ਼ਾਇਦ ਉਸ ਨੂੰ ਡੇਗ ਲਿਆ ਗਿਆ ਹੈ। ਫਿਰ ਉਸਨੇ ਗਾਲ੍ਹਾਂ ਕੱਢ ਚੀਖਣਾ ਸ਼ੁਰੂ ਕਰ ਦਿੱਤਾ, "ਮਾਰ ਦੇ ਮੈਨੂੰ, ਮਾਰ ਦੇ ਮੈਨੂੰ ਵੀ, ਮਾਰ ਦਿਓ ਮੈਨੂੰ।" ਜਦੋਂ ਕੋਈ ਹੱਥ ਉਸ ਦੀ ਧੌਣ ਦੇ ਉੱਤੇ ਮਹਿਸੂਸ ਨਾ ਹੋਇਆ ਤਾਂ ਕੋਈ ਜ਼ਰਬ ਉਸ ਦੇ ਸਰੀਰ ਦੇ ਉੱਤੇ ਨਾ ਪਈ ਤਾਂ ਉਸ ਆਪਣੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹਨੇ ਦੇਖਿਆ ਕਿ ਸੜਕ ਦੇ ਉੱਤੇ ਤਿੰਨ ਲਾਸ਼ਾਂ ਤੇ ਉਸਦੇ ਆਪਣੇ ਤੋਂ ਇਲਾਵਾ ਹੋਰ ਕੋਈ ਵੀ ਉੱਥੇ ਨਹੀਂ। ਇੱਕ ਪਲ ਦੇ ਲਈ ਕਾਸਿਮ ਨੂੰ ਮਾਯੂਸੀ ਹੋਈ, ਸ਼ਾਇਦ ਉਹ ਮਰ ਜਾਣਾ ਚਾਹੁੰਦਾ ਸੀ, ਪਰ ਇੱਕਦਮ ਸ਼ਰੀਫ਼ਨ, ਨੰਗੀ ਸ਼ਰੀਫ਼ਨ ਦੀ ਤਸਵੀਰ ਉਸ ਦੀਆਂ ਅੱਖਾਂ ਦੇ ਵਿੱਚ ਪਿਘਲੇ ਹੋਏ ਸ਼ੀਸ਼ੇ ਵਾਂਗ ਉਤਰ ਗਈ ਤੇ ਉਸ ਦੇ ਵਜੂਦ ਨੂੰ ਬਾਰੂਦ ਦਾ ਬਲਦਾ ਹੋਇਆ ਪਲੀਤਾ ਬਣਾ ਗਈ। ਉਹ ਫੌਰਨ ਉੱਠਿਆ, ਗੰਡਾਸਾ ਹੱਥ ਦੇ ਵਿੱਚ ਲਿਆ ਤੇ ਖੌਲ ਦੇ ਲਾਵੇ ਵਾਂਗ ਸੜਕ ਦੇ ਉੱਤੇ ਵਹਿਣ ਲੱਗਿਆ।
ਜਿੰਨੇ ਬਾਜ਼ਾਰ ਕਾਸਿਮ ਨੇ ਤੈਅ ਕੀਤੇ, ਸਭ ਦੇ ਸਭ ਖਾਲੀ। ਇੱਕ ਗਲੀ ਦੇ ਵਿੱਚ ਉਹ ਵੜਿਆ, ਪਰ ਉਸ ਦੇ ਵਿੱਚ ਸਭ ਮੁਸਲਮਾਨ। ਉਸ ਨੂੰ ਬਹੁਤ ਕੋਫਤ ਹੋਈ। ਉਸ ਆਪਣੇ ਲਾਵੇ ਦਾ ਰੁੱਖ ਦੂਜੇ ਪਾਸੇ ਫੇਰ ਲਿਆ। ਇੱਕ ਬਾਜ਼ਾਰ ਦੇ ਵਿੱਚ ਪਹੁੰਚ ਉਸ ਗੰਡਾਸਾ ਉੱਚਾ ਕੀਤਾ, ਹਵਾ ਦੇ ਵਿੱਚ ਲਹਿਰਾਇਆ ਤੇ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਝੱਟ ਉਸ ਨੂੰ ਬਹੁਤ ਹੀ ਤਕਲੀਫ ਦੇ ਅਹਿਸਾਸ ਹੋਇਆ ਕਿ ਅਜੇ ਤੱਕ ਉਹ ਮਾਂ ਭੈਣ ਦੀਆਂ ਗਾਲਾਂ ਹੀ ਕੱਢ ਰਿਹਾ ਹੈ। ਫੌਰਨ ਕੁੜੀ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਅਜਿਹੀਆਂ ਜਿੰਨੀਆਂ ਗਾਲਾਂ ਉਸ ਨੂੰ ਯਾਦ ਸਨ, ਸਾਰੀਆਂ ਦੀਆਂ ਸਾਰੀਆਂ ਹੀ ਇੱਕ ਹੀ ਸਾਹ ਦੇ ਵਿੱਚ ਉਲਟੀ ਕਰ ਦਿੱਤੀਆਂ। ਫਿਰ ਵੀ ਉਸ ਦੀ ਤਸੱਲੀ ਨਾ ਹੋਈ। ਝੁੰਝਲਾ ਕੇ ਉਹ ਇੱਕ ਮਕਾਨ ਵੱਲ ਹੋਇਆ, ਜਿਸ ਦੇ ਦਰਵਾਜ਼ੇ ਉੱਪਰ ਹਿੰਦੀ ਦੇ ਵਿੱਚ ਕੁਝ ਲਿਖਿਆ ਸੀ। ਦਰਵਾਜ਼ਾ ਅੰਦਰੋਂ ਬੰਦ। ਕਾਸਿਮ ਨੇ ਪਾਗਲਾਂ ਵਾਂਗ ਗੰਡਾਸਾ ਚਲਾਉਣਾ ਸ਼ੁਰੂ ਕਰਤਾ। ਕੁਝ ਹੀ ਚਿਰ ਦੇ ਵਿੱਚ ਦੋਵੇਂ ਕਵਾੜ ਟੋਟਾ ਟੋਟਾ ਹੋ ਗਏ ਦਰਵਾਜ਼ੇ। ਉਹ ਅੰਦਰ ਵੜਿਆ, ਨਿੱਕਾ ਜਿਹਾ ਘਰ ਸੀ। ਉਸ ਆਪਣੇ ਸੁੱਕੇ ਹੋਏ ਹਲਕ ਉੱਤੇ ਜ਼ੋਰ ਪਾ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਚੀਖਿਆ, "ਬਾਹਰ ਨਿਕਲੋ ਓਏ, ਬਾਹਰ ਨਿਕਲੋ।" ਸਾਹਮਣੇ ਵਰਾਂਡੇ ਦੇ ਦਰਵਾਜ਼ੇ ਦੇ ਵਿੱਚ ਚਰ-ਚਰ ਹੋਈ। ਕਾਸਮ ਆਪਣੇ ਸੁੱਕੇ ਹੋਏ ਹਲਕ ਦੇ ਉੱਤੇ, ਜਾਣੀ ਕਿ ਗਲਾ ਉਹਦਾ ਸੁੱਕਿਆ ਪਿਆ ਸੀ, ਜ਼ੋਰ ਪਾਈ ਗਾਲਾਂ ਕੱਢੀ ਗਿਆ। ਦਰਵਾਜ਼ਾ ਖੁੱਲ੍ਹਿਆ ਤੇ ਇੱਕ ਕੁੜੀ ਸਾਹਮਣੇ ਸੀ। ਕਾਸਿਮ ਦੇ ਬੁੱਲ੍ਹ ਸੀ ਹੋ ਗਏ, ਚਿਪਕ ਗਏ ਇੱਕ ਦੂਜੇ ਨਾਲ। ਫਿਰ ਉਸ ਗਰਜ ਕੇ ਪੁੱਛਿਆ, "ਕੌਣ ਹੈ ਤੂੰ?" ਕੁੜੀ ਨੇ ਖੁਸ਼ਕ ਬੁੱਲ੍ਹਾਂ ਦੇ ਉੱਤੇ ਜੀਭ ਫੇਰੀ ਤੇ ਜਵਾਬ ਦਿੱਤਾ, "ਹਿੰਦੂ।" ਕਾਸਿਮ ਤਣ ਕੇ ਖੜ੍ਹਾ ਹੋ ਗਿਆ। ਅੰਗਾਰਿਆਂ ਭਰੀਆਂ ਅੱਖਾਂ ਦੇ ਨਾਲ ਉਸ ਕੁੜੀ ਨੂੰ ਤੱਕਿਆ, ਜਿਸ ਦੀ ਉਮਰ 14 ਜਾਂ 15 ਸਾਲ ਦੀ ਸੀ। ਉਹ ਹੱਥੋਂ ਗੰਡਾਸਾ ਸੁੱਟ ਦਿੱਤਾ। ਫਿਰ ਉਹ ਬਾਜ ਵਾਂਗ ਝਪਟਿਆ ਤੇ ਕੁੜੀ ਨੂੰ ਧਕੇਲ ਅੰਦਰ ਲੈ ਗਿਆ। ਦੋਹਾਂ ਹੱਥਾਂ ਦੇ ਨਾਲ ਕੁੜੀ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ। ਤਕਰੀਬਨ ਅੱਧਾ ਘੰਟਾ ਕਾਸਿਮ ਆਪਣਾ ਬਦਲਾ ਲੈਣ ਦੇ ਵਿੱਚ ਰੁੱਝਿਆ ਰਿਹਾ। ਕੁੜੀ ਕੋਈ ਵਿਰੋਧ ਨਾ ਕੀਤਾ, ਇਸ ਦੇ ਲਈ ਕਿ ਉਹ ਫਰਸ਼ ਦੇ ਉੱਤੇ ਡਿੱਗਦਿਆਂ ਹੀ ਬੇਹੋਸ਼ ਹੋ ਗਈ ਸੀ। ਜਦੋਂ ਕਾਸਿਮ ਨੇ ਅੱਖਾਂ ਖੋਲ੍ਹੀਆਂ ਤਾਂ ਉਸ ਦੇਖਿਆ ਕਿ ਉਸਦੇ ਦੋਵੇਂ ਹੱਥ ਕੁੜੀ ਦੀ ਧੌਣ ਦੇ ਵਿੱਚ ਧਸੇ ਹੋਏ ਨੇ। ਇੱਕ ਝਟਕੇ ਦੇ ਨਾਲ ਹੱਥ ਪਰੇ ਹਟਾ ਉਹ ਉੱਠਿਆ। ਉਸ ਇੱਕ ਨਜ਼ਰ ਕੁੜੀ ਵੱਲ ਦੇਖਿਆ ਕਿ ਉਸ ਦੀ ਹੋਰ ਤਸੱਲੀ ਹੋ ਸਕੇ। ਇੱਕ ਗਜ਼ ਦੇ ਫਾਸਲੇ ਦੇ ਉੱਤੇ ਇੱਕ ਜਵਾਨ ਕੁੜੀ ਦੀ ਲੋਥ ਪਈ ਸੀ। ਉਹ ਵੀ ਨੰਗੀ, ਬਿਲਕੁਲ ਨੰਗੀ। ਗੋਰਾ ਗੋਰਾ ਜਿਸਮ, ਛੱਤ ਵੱਲ ਉੱਠਿਆ ਹੋਇਆ ਉਹਦਾ ਮੂੰਹ। ਕਾਸਿਮ ਦੀਆਂ ਅੱਖਾਂ ਇੱਕਦਮ ਮੀਟੀਆਂ ਗਈਆਂ, ਬੰਦ ਹੋ ਗਈਆਂ।
ਦੋਏ ਹੱਥੀਂ ਉਸ ਆਪਣਾ ਚਿਹਰਾ ਢੱਕ ਲਿਆ। ਗਰਮ-ਗਰਮ ਪਸੀਨਾ ਬਰਫ਼ ਹੋ ਗਿਆ। ਉਸ ਦੀਆਂ ਰਗਾਂ ਦੇ ਵਿੱਚ ਖੌਲਦਾ ਲਾਵਾ ਪੱਥਰ ਵਾਂਗ ਜੰਮਣਾ ਸ਼ੁਰੂ ਹੋ ਗਿਆ। ਥੋੜ੍ਹੇ ਚਿਰ ਪਿੱਛੋਂ ਇੱਕ ਹਥਿਆਰਬੰਦ ਆਦਮੀ ਮਕਾਨ ਦੇ ਵਿੱਚ ਵੜਿਆ। ਉਹਨੇ ਦੇਖਿਆ ਕਿ ਕੋਈ ਸ਼ਖਸ ਅੱਖਾਂ ਬੰਦ ਕਰੀ ਲਰਜ਼ਦੇ ਹੱਥਾਂ ਦੇ ਨਾਲ ਫਰਸ਼ ਦੇ ਉੱਤੇ ਪਈ ਕਿਸੇ ਚੀਜ਼ ਦੇ ਉੱਤੇ ਕੰਬਲ ਪਾ ਰਿਹਾ ਹੈ। ਉਸ ਗਰਜ ਕੇ ਪੁੱਛਿਆ, "ਕੌਣ ਹੈ ਤੂੰ ਓਏ?" ਕਾਸਮ ਚੌਂਕ ਗਿਆ। ਉਸ ਦੀਆਂ ਅੱਖਾਂ ਖੁੱਲ੍ਹ ਗਈਆਂ, ਪਰ ਉਸ ਨੂੰ ਕੁਝ ਨਜ਼ਰ ਨਾ ਆਇਆ। ਹਥਿਆਰਬੰਦ ਆਦਮੀ ਚੀਖਿਆ, "ਕਾਸਮ ਓਏ, ਕਾਸਮ!" ਕਾਸਮ ਇੱਕ ਵਾਰ ਫਿਰ ਚੌਂਕਿਆ। ਉਸ ਆਪਣੇ ਤੋਂ ਦੂਰ ਖੜ੍ਹੇ ਆਦਮੀ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਅੱਖਾਂ ਨੇ ਉਸ ਦੀ ਮਦਦ ਨਾ ਕੀਤੀ। ਹਥਿਆਰਬੰਦ ਆਦਮੀ ਨੇ ਘਬਰਾਉਂਦਿਆਂ ਪੁੱਛਿਆ, "ਕੀ ਕਰ ਰਿਹਾ ਤੂੰ ਓਏ ਇੱਥੇ?" ਕਾਸਮ ਲਰਜ਼ਦੇ ਹੱਥਾਂ ਦੇ ਨਾਲ ਫਰਸ਼ ਦੇ ਉੱਤੇ ਪਈ ਤੇ ਕੰਬਲ ਦੇ ਨਾਲ ਢੱਕੀ ਚੀਜ਼ ਵੱਲ ਇਸ਼ਾਰਾ ਕੀਤਾ ਤੇ ਖੋਖਲੀ ਆਵਾਜ਼ ਦੇ ਵਿੱਚ ਸਿਰਫ ਇੰਨਾ ਹੀ ਕਿਹਾ, "ਸ਼ਰੀਫਨ।" ਹਥਿਆਰਬੰਦ ਆਦਮੀ ਨੇ ਜਲਦੀ ਅੱਗੇ ਵਧ ਕੇ ਕੰਬਲ ਹਟਾਇਆ। ਨੰਗੀ ਲਾਸ਼ ਦੇਖ ਪਹਿਲਾਂ ਉਹ ਕੰਬਿਆ, ਫਿਰ ਇੱਕਦਮ ਉਸ ਆਪਣੀਆਂ ਅੱਖਾਂ ਮੀਟ ਲਈਆਂ। ਤਲਵਾਰ ਉਸਦੇ ਹੱਥੋਂ ਡਿੱਗ ਪਈ। ਫਿਰ ਉਹ ਅੱਖਾਂ ਉੱਤੇ ਹੱਥ ਰੱਖ "ਬਿਮਲਾ, ਬਿਮਲਾ, ਬਿਮਲਾ" ਕਹਿੰਦਾ ਲੜਖੜਾਉਂਦੇ ਪੈਰੀਂ ਬਾਹਰ ਨਿਕਲ ਗਿਆ, ਬਾਹਰ ਨਿਕਲ ਗਿਆ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਬਦਲੇ ਦੀ। ਇੱਕ ਸ਼ਰੀਫਾਂ ਸੀ, ਸ਼ਰੀਫਨ, ਉਹ ਕਿਸੇ ਨੇ ਮਾਰੀ ਸੀ ਤੇ ਇਹਨੇ ਜਿਹੜੀ ਸੀ ਕਾਸਿਮ ਨੇ ਬਿਮਲਾ ਮਾਰ ਦਿੱਤੀ। ਤੇ ਇਦਾਂ ਹੀ ਅੱਗੇ ਚੱਲ ਕੇ ਪਤਾ ਨਹੀਂ ਕਿੰਨੀਆਂ ਕੁ ਹੋਰ ਮਰੀਆਂ ਹੋਣਗੀਆਂ। ਬਦਲੇ ਦੀ ਭਾਵਨਾ ਬੰਦੇ ਨੂੰ ਪਾਗਲ ਕਰ ਦਿੰਦੀ ਹੈ। ਇਹ ਗੱਲਬਾਤ ਸੀ Saadat Hasan Manto ਹੁਣਾਂ ਦੀਆਂ ਕਹਾਣੀਆਂ ਦੇ ਵਿੱਚੋਂ ਇੱਕ ਕਹਾਣੀ ਤੇ ਅਨੁਵਾਦ ਪੰਜਾਬੀ 'ਚ ਕੀਤਾ ਸੀ Punam ਹੁਣਾਂ ਦਾ। ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦੇ ਮੰਚ।